ਤਿੰਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਅਸੀਂ ਲੱਗੇ ਹਾਂ ਮੂਲੀਆਂ ਵਾਲੇ ਪਰੌਂਠੇ ਬਣਾਉਣ। ਤੇ ਆਹ ਵੇਖੋ, ਅਸੀਂ ਮੂਲੀਆਂ ਕਰ ਲਈਆਂ ਨੇ ਬਿੱਲੀ ਕਸ ਤੇ ਧਨੀਆ ਲੈਂਦਾ ਵਾ, ਧੋ ਲਿਆ ਵਾ। ਹੁਣ ਧਨੀਆ ਲੱਗੀਆਂ ਕੱਟਣ, ਧਨੀਆ ਕੱਟ ਕੇ ਤੇ ਮੂਲੀਆਂ 'ਚ ਪਾਉਂਦੇ ਆ, ਨਾਲੇ ਮੂਲੀਆਂ ਨੂੰ ਨਿਚੋੜਨੇ ਆ। ਤੇ ਹੁਣ ਅਸੀਂ ਪਰੌਂਠੇ ਤਿਆਰ ਕਰਨੇ ਆ ਤੇ ਸਾਰਾ ਵਲੋਗ ਜਿਹੜਾ ਨਾ ਵਧੀਆ ਹੋਊਗਾ ਤੇ ਐਂਡ ਤੱਕ ਸਾਰਾ ਵਲੋਗ ਵੇਖਣਾ ਵਾ ਤੁਸੀਂ, ਇੰਜੋਏ ਵੀ ਕਰਨਾ ਵਾ, ਵਲੋਗ ਵੀ ਇੰਜੋਏ ਹੋਊਗਾ। ਤੇ ਬਾਕੀ ਇਹ ਆ ਕਿ ਅੱਗੇ ਦਾ ਜਿਹੜਾ ਵਲੋਗ ਹੈ ਨਾ, ਉਹ ਤੁਹਾਨੂੰ ਹੁਣ ਸ਼ਨੀ ਦੱਸੂਗਾ, ਜਿਹਨੂੰ ਤੁਸੀਂ ਸ਼ਨੀ ਤੇ ਸ਼ਰਨ ਦੀ ਜੋੜੀ ਮਾਨਪੁਰ ਟੀਵੀ ਤੇ ਵੇਖਦੇ ਹੋ, ਤੇ ਉਹ ਆਪਣਾ ਬੇਟਾ ਵਾ ਤੇ ਨੂੰਹ ਵਾ। ਤੇ ਹੁਣ ਅੱਗੇ ਦਾ ਜਿਹੜਾ ਵਲੋਗ ਵਾ ਉਹ ਤੁਹਾਨੂੰ ਸ਼ਨੀ ਦੱਸੂਗਾ। ਤੇ ਮਿਲਦੇ ਆ ਹੁਣ ਅੱਗੇ ਜਾ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਆ ਮੂਲੀਆਂ ਵਾਲੇ ਪਰੌਂਠੇ ਬਣਾਉਣ ਤੇ ਤੁਹਾਡੇ ਨਾਲ ਵੀ ਚਲੋ ਸ਼ੇਅਰ ਕਰਨੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ?
ਇਹਨਾਂ ਕੋਲ ਨਿਚੋੜਨ ਲੱਗੀਆਂ ਮੂਲੀਆਂ, ਸਾਡੇ ਕੋਲ ਚੰਗੀ ਤਰ੍ਹਾਂ ਨਹੀਂ ਨਿਚੜਨੀਆਂ, ਮੈਂ ਤੁਸੀਂ ਨਿਚੋੜੋ।
ਤੇ ਅੱਜ ਲੱਗੇ ਮੂਲੀਆਂ ਵਾਲੇ ਪਰੌਂਠੇ ਬਣਾਉਣ। ਡੈਡੀ ਕਹਿਣ ਡੇ ਵੀ ਅੱਜ ਮੂਲੀਆਂ ਵਾਲੇ ਪਰੌਂਠੇ ਬਣਾਓ, ਧੁੱਪ ਲੱਗੀ ਵਧੀਆ, ਤੇ ਮੈਂ ਕਿਹਾ ਮੂਲੀਆਂ ਵਾਲੇ ਪਰੌਂਠੇ ਬਣਾ ਦਿੰਨੇ ਆ। ਹੋਰ ਸੁਣਾਓ, ਤੁਸੀਂ ਸਾਰੇ ਠੀਕ ਠਾਕ ਹੋ? ਤੇ ਵੇਖੋ ਵਲੋਗ ਪੂਰਾ, ਦੱਸਦੇ ਆ ਕਿੱਦਾਂ ਕਿੱਦਾਂ ਬਣਾਏ ਆ ਤੇ ਵਧੀਆ ਹੀ ਹੋਊਗਾ ਵਲੋਗ। ਡੈਡੀ ਧੁੱਪ ਦਾ ਨਜ਼ਾਰਾ ਲੈਣ ਡੇ ਆ, ਬੈਠੇ ਵੇਟ ਕਰਨ ਡੇ ਆ ਵੀ ਕਦੋਂ ਬਣਦੇ ਆ ਪਰੌਂਠੇ।
ਇੱਧਰ ਵੇਖੋ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੈਨੂੰ ਨੀ, ਵਿੱਚ ਵਲੋਗਰ ਉਹ ਸਾਰੇ ਵੇਖਣ ਡਏ ਨੇ, ਸਾਡੇ ਸਬਸਕ੍ਰਾਈਬਰ ਵੇਖਣ ਡਏ ਸਾਰੇ, ਤੇ ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾਓ। ਇੱਧਰ ਹਾਲ ਚਾਲ ਪੁੱਛੋ ਸਾਰਿਆਂ ਦਾ। ਇਹ ਨਾ ਕੈਮਰੇ ਦੇ ਵਿੱਚ ਆਉਣਾ ਪਸੰਦ ਨਹੀਂ ਜੇ ਕਰਦੇ, ਇਸ ਕਰਕੇ ਬਸ ਇੰਨੀ ਕਿ ਸਤਿ ਸ਼੍ਰੀ ਅਕਾਲ ਇਹਨਾਂ ਦੀ ਜਿਹੜੀ ਸਵੀਕਾਰ ਕਰਿਓ ਤੇ ਗੁੱਸਾ ਨਾ ਕੋਈ ਵੀ ਕਰਿਓ ਵੀ ਕਿਵੇਂ ਸਤਿ ਸ਼੍ਰੀ ਅਕਾਲ ਬੁਲਾਈ ਆ। ਇਹ ਕਹਿੰਦੇ ਵੀ ਮੇਰੇ ਨਾਲ ਕੈਮਰੇ 'ਚ ਆਉਣਾ ਪਸੰਦ ਨਹੀਂ, ਮੈਨੂੰ ਨਾ ਵਿੱਚ ਲਿਆ ਕਰੋ। ਠੀਕ ਆ ਜੀ। ਤੇ ਇੱਧਰ ਕੰਮ ਵੇਖੋ ਚੱਲਣ ਡਿਆ ਜੇ ਜੋਰਾਂ ਤੇ।
ਅਸੀਂ ਸਾਰੇ ਕੰਮ ਕਰਦੇ ਆ ਤੇ ਡੈਡੀ ਨੂੰ ਗੁੱਸਾ ਚੜਦਾ, ਵਿਹਲੇ ਬੈਠੇ ਤੁਸੀਂ ਆਓ ਕੰਮਾਂ ਤੇ ਸਾਰੇ ਜਾਣੇ।
ਆਹੋ। ਬਾਕੀ ਇਹ ਸਾਨੂੰ ਨਹੀਂ ਕਿ ਕਹਿੰਦੇ ਵੀ ਤੁਸੀਂ ਕੰਮ ਨਾ ਕਰੋ, ਸਾਨੂੰ ਤੇ ਕਹਿੰਦੇ ਆ ਵੀ ਤੁਸੀਂ ਕਰੋ, ਬਟ ਇਹੀ ਆ ਕਿ ਆਪ ਨਹੀਂ ਵਿੱਚ ਆਉਣਾ ਇਹਨਾਂ ਨੇ। ਆਪ ਕਹਿੰਦੇ ਵੀ ਮੈਨੂੰ ਝਾਕਾ ਲੱਗਦਾ ਵਾ, ਮੇਰੇ ਕੋਲ ਗੱਲ ਨਹੀਂ ਹੁੰਦੀ ਕੈਮਰੇ ਦੇ ਸਾਹਮਣੇ, ਇਸ ਕਰਕੇ ਕਹਿੰਦੇ ਵੀ ਮੈਂ ਨਹੀਂ ਕੈਮਰੇ ਸਾਹਮਣੇ ਆਉਣਾ। ਸਾਡੇ ਤੇ ਤੇ ਬਾਕੀ ਬਥੇਰਾ ਰੌਲਾ ਰਾਲਾ ਪਾ ਲੈਂਦੇ ਆ, ਸਾਨੂੰ ਝਿੜਕਣ 'ਚ ਤੇ ਤੇਜ਼ ਨੇ, ਬਸ ਕੈਮਰੇ ਸਾਹਮਣੇ ਨਹੀਂ ਆਉਣਾ ਇਹਨਾਂ ਨੇ।
ਬਾਕੀ ਦੱਸਦੇ ਆ ਅੱਗੇ ਬਣਾ ਕੇ ਮੂਲੀਆਂ ਮਾਲੀਆਂ ਤੇ ਫਿਰ ਅੱਗੇ ਦਾ ਪ੍ਰੋਸੈਸ ਕਰਦੇ ਆ ਤੁਹਾਡੇ ਅੱਗੇ ਪੇਸ਼ ਜਲਦੀ।
ਕਿੰਨਾ ਕੁ ਟਾਈਮ ਆ ਸਰਨ?
ਬਸ ਆ ਰਲ ਚੱਲਿਆ ਮਸਾਲਾ, ਫਿਰ ਲੱਗੇ ਆ ਬਣਾਉਣ।
ਹਾਂ,
ਚੁੱਲ੍ਹੇ ਬਾਲਨੇ ਅੱਗ।
ਬਾਕੀ ਪਾ ਲਿਆ ਇਹ 'ਚ ਸਾਰਾ ਕੁਛ, ਮਿਰਚਾਂ ਮੁਰਚਾਂ?
ਬਸ ਬਸ ਉਹ ਹੀ ਡਈ ਆ ਪਾਉਣ ਤੇ ਫਿਰ ਚੁੱਲ੍ਹੇ ਅੱਗ ਬਾਲ ਕੇ ਤੇ ਫਿਰ ਉੱਥੇ ਬਣਾਉਂਦੇ ਆ ਪਰੌਂਠੇ।
ਚੱਲ ਠੀਕ ਆ, ਤੇ ਤੂੰ ਆ ਬਣਾ ਕੇ ਤੇ ਲੈ ਆ ਬਾਹਰ। ਆਟਾ ਗੁੰਨ ਲਿਆ ਵਾ?
ਆਟਾ ਉਟਾ ਗੁੰਨਿਆ ਵਾ, ਸਭ ਤਿਆਰੀ ਹੈ।
ਉਹ ਠੀਕ ਆ, ਤੇ ਮੈਂ ਚਾਹ ਨਾਲ ਖਾਣੇ ਆ ਪਰੌਂਠੇ।
ਠੀਕ ਆ।
ਹਾਂ,
ਡੈਡੀ ਨੇ ਦਹੀਂ ਨਾ ਖਾਣੇ ਆ।
ਡੈਡੀ ਨੇ ਦਹੀਂ ਨਾਲ ਖਾਣੇ, ਮੈਂ ਤੈਨੂੰ ਪਤਾ ਚਾਹ ਨਾਲ ਖਾਣਾ ਹੁੰਦਾ।
ਕੋਈ ਗੱਲ ਨੀ, ਚਾਹ ਬਣਾ ਲੈਨੇ।
ਚੱਲ ਤੂੰ ਇਹਨੂੰ ਕਰਕੇ ਤਿਆਰ ਤੇ ਲੈ ਆ ਬਾਹਰ, ਤੇ ਅੱਗ ਬਾਲਦੇ ਆਪਾਂ।
ਚਲੋ ਜੀ, ਚਲੋ ਜੀ,
ਠੀਕ ਆ।
ਠੀਕ ਆ, ਠੀਕ ਆ।
ਆਹੋ, ਸਿੱਧੀਆਂ ਸਿੱਧੀਆਂ ਹੀ ਤਰ੍ਹਾਂ ਖੜ, ਪਤਲੀਆਂ ਪਤਲੀਆਂ
ਆਹ
ਥੋੜੀਆਂ ਜਿਹੀਆਂ ਹੋਈਆਂ ਤੇ ਝੱਟ ਬਲ ਜਾਣੀ ਅੱਗ ਤੇ।
ਆ ਡੋਰ।
ਡੋਰ ਇਹ ਪਤੰਗਾਂ ਦੀ ਉਹ ਬਾਹਰ ਵੀ ਜਦੋਂ ਥੱਲੇ ਜਾਈਏ ਨਾ, ਉੱਥੇ ਜਿੱਧਰ ਨੂੰ ਜਾਈਏ ਪੈਰਾਂ 'ਚ ਹੀ ਅੜਦੀ ਆ, ਬੜੇ ਧਿਆਨ ਨਾਲ ਜਾਣਾ ਪੈਂਦਾ ਈ ਉਹ। ਇੱਧਰ ਫੜਾ ਦੇ, ਅੱਗ ਬਾਲਣੀ ਆ, ਚੁੱਲ੍ਹੇ 'ਚ ਸੁੱਟ ਦਾਂਗੇ
ਆਹ
ਹਨਾ। ਥੱਲੇ ਸੁੱਟੀ ਫੇਰ ਕਿਸੇ ਨਾ ਕਿਸੇ ਦੇ ਪੈਰ 'ਚ ਵੱਜਣੀ ਆ। ਲੈ ਮੈਨੂੰ ਫੜਾ ਦੇ ਉਰੇ। ਚਲ ਗੇਟ ਗਾੜੀ ਵੀ ਜਿਹੜੀ ਮੈਂ ਤੇ ਵੇਖਣੀ ਹੁੰਦੀ ਆ ਇਕੱਠੀ ਕਰਕੇ ਤੇ ਮੈਂ ਚੁੱਲ੍ਹੇ ਸੁੱਟ ਦਿੰਨੀ ਆ ਫਿਰ।
ਬੜੀਆਂ ਵਾ ਨਾ।
ਬਹੁਤ ਆ, ਬਹੁਤ ਆ, ਬੜੀਆਂ ਵਾ, ਫਿਰ ਥੱਲੇ ਉੱਦਾਂ ਪਈਆਂ ਰਹਿਣੀਆਂ ਵਾ, ਕੀ ਫਾਇਦਾ।
ਆਹ
ਆ ਪਲਾਈ ਜੀ ਦਾ ਸਗੋਂ ਇੱਕ ਲੈ ਲੈਣਾ ਸੀ ਨਾਲ,
ਇਹ ਰਹਿਣ ਦੇ।
ਬਲ ਜੂ ਅੱਗ।
ਚੱਲ
ਆ ਵੇਖੋ ਡੋਰ ਲਿਆਂਦੀ ਉੱਤੋਂ ਕਿੰਨੀ।
ਡੋਰ ਹਲੇ ਬਾਹਰ ਪੱਠਿਆਂ 'ਚ ਬੜੀ ਪਈ ਆ,
ਆਹੋ,
ਬੜੀ ਇੱਥੇ ਆ ਤੋੜ ਤੋੜ ਕੇ ਗੁੱਡੇ ਲੈ ਗਏ।
ਪਤਾ ਹੀ ਨਹੀਂ ਕਿੰਨੀ ਕੁ ਡੋਰ ਆ। ਤੇ
ਉਹ ਉਹ ਇਹਨਾਂ ਕੋਲ ਪੱਠੇ ਨਹੀਂ ਵੱਢੇ ਜਾਣੇ, ਉਹ ਵਲੇਟੀ ਜਾਣੀ ਨਾਲ ਉਹਦੇ।
ਆਹ ਤਾਂ ਨਿਆਣੇ ਜਿੰਨੇ ਗੁੱਡੇ ਲੁੱਟਦੇ, ਉਹ ਡੋਰ ਤੋੜ ਕੇ ਗੁੱਡਾ ਲੈ ਜਾਂਦੇ ਨਾਲ ਹੀ, ਡੋਰ ਉੱਥੇ ਸੁੱਟ ਜਾਂਦੇ।
ਨਿਆਣੇ ਪਤਾ ਕੀ ਆ, ਮੂੰਹਾਂ ਨਾਲ ਹੀ ਡੋਰ ਤੋੜ ਲੈਂਦੇ ਆ। ਮੈਂ ਆਖਿਆ ਕੱਲ ਨਿਆਣਿਆਂ ਨੂੰ ਵੇਖਿਆ, ਮੈਂ ਕਿਹਾ ਇਹ ਮੂੰਹ ਨਾਲ ਤੋੜਨ ਡਿਆ ਵਾ, ਜੇ ਮੈਂ ਮੂੰਹ 'ਚ ਫਿਰ ਜੇ ਤੇ ਫੇਰ ਰਾਸ਼ਾਂ ਹੀ ਪਾੜ ਜਾਣੀਆਂ ਈ। ਪਰ ਨਹੀਂ ਬਾਬਾ, ਨਿਆਣਿਆਂ ਨੂੰ ਨਹੀਂ ਉਹ ਲੱਗਦੀ।
ਬੜੀ ਡੋਰ ਆ ਇੱਧਰ।
ਉਹ ਜੇ ਨਾ ਵੱਢਦੇ ਨੇ ਭੰਬੀਰੀ ਜਿਹੀ ਨਾ, ਉਹਨੇ ਭੈਣ ਚੋ ਵਲੇਟ ਲਿਆ ਕਰਨਾ ਆਪਣੇ ਨਾਲ ਹੀ ਸਭ ਕੁਛ।
ਹਾਏ, ਹਵਾ ਬੜੀ ਪੈਂਦੀ ਆ। ਆ ਬੂਰੇ ਦੀ ਉਦੋਂ ਦੀ ਬੋਰੀ ਭਰ ਕੇ ਰੱਖੀ ਸੀ, ਉਹ ਜਦੋਂ ਅੱਗ ਬਾਲੀ ਦੀ ਹੈ ਨਾ, ਉਦੋਂ ਹੀ ਕੱਢੀ ਦਾ ਵਾ। ਮੁੱਕ ਹੀ ਚੱਲਿਆ ਹੁਣ।
ਮੈਂ ਮੁੱਕ ਜਾਣਾ ਵੇ।
ਆਹੋ।
ਗਾੜੀ ਹੁਣ ਗਰਮੀਆਂ 'ਚ ਕੰਮ ਆਉਣਾ ਨਾ ਲੱਕੜ ਲੁੱਕੜ ਨੇ।
ਆਹੋ, ਸ਼ਨੀ ਤੇ ਕਹਿਣ ਡੇ ਛਾਂਡ ਲਾ।
ਅੰਦਰ ਤੇ ਖਲੋਤਾ ਨਹੀਂ ਜਾਣਾ, ਇੱਥੇ ਬਾਹਰ ਹਵਾ ਹਰੇ ਆ ਵੀ ਚੱਲ ਬਣਾ ਬਣਾਉ ਲੈਂਦੀਆਂ ਨੇ।
ਹੋ ਗਏ ਤਿਆਰ?
ਹੋ ਗਏ, ਹੋ ਗਏ।
ਲਿਆਓ ਫੜਾਓ ਫਿਰ ਡੈਡੀ ਨੂੰ ਪਰੌਂਠੇ ਪਹਿਲੇ। ਡੈਡੀ ਜੀ ਬੈਠੇ ਨੇ ਪੂਰੇ ਸੱਜ ਸਵਰ ਕੇ।
ਆਹੋ, ਦਹੀਂ ਨਾ ਖਾਣੇ ਇਹਨਾਂ ਨੇ। ਆਹ ਫੜੋ, ਦਹੀਂ ਚ ਪਾਉਣਾ ਤੇ ਨਹੀਂ ਨਾ ਕੁਛ?
ਨਹੀਂ ਨਹੀਂ।
ਠੀਕ ਆ।
ਡੈਡੀ, ਲੂਣ ਮਿਰਚ ਕਰਿਓ ਹਾਂ ਚੈੱਕ।
ਆਹ ਲੈ ਸ਼ਨੀ, ਤੇਰੇ ਵੀ। ਵੱਖਰੀਆਂ ਵੱਖਰੀਆਂ ਤੁਹਾਡੀਆਂ ਡਿਮਾਂਡਾਂ ਵਾ, ਕਿਸੇ ਨੇ ਖਾਣੇ ਚਾਹ ਨਾਲ ਤੇ ਕਿਸੇ ਨੇ ਖਾਣੇ ਦਹੀਂ ਨਾਲ।
ਇੱਕ ਉਹ ਲਿਆਉਣੀ ਸੀ ਖਾਲੀ ਗਲਾਸੀ। ਚਲੋ ਜੀ, ਬਣ ਗਏ ਪਰੌਂਠੇ।
ਪਰੌਂਠੇ ਬਣ ਵੀ ਗਏ ਆ ਤੇ ਖਾ ਵੀ ਲਏ ਆ। ਸ਼ਨੀ ਨੇ ਤੇ ਡੈਡੀ ਨੇ ਪਹਿਲੋਂ ਖਾ ਲਏ ਸੀ, ਅਸੀਂ ਬਣਾ ਕੇ ਤੇ ਹੁਣ ਮੈਂ ਤੇ ਸ਼ਰਨ ਖਾਣ ਲੱਗੇ ਆ। ਤੇ ਹੁਣ ਤੁਸੀਂ ਇਦਾਂ ਕਰਿਓ ਵੀ ਵਲੌਗ ਦਾ ਕਰਦੇ ਆ ਹੁਣ ਐਂਡ, ਤੇ ਵਲੌਗ ਨੂੰ ਪੂਰਾ ਪਿਆਰ ਦਿਓ, ਸਾਰਾ ਵਲੌਗ ਵੇਖਿਓ, ਵੇਖ ਕੇ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਵਾ। ਤੇ ਜੇ ਤੁਸੀਂ ਚਾਹੋ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅੱਗੇ ਤੋਂ ਅਸੀਂ ਇਦਾਂ ਦੇ ਵਲੌਗ ਲੈ ਕੇ ਆਇਆ ਕਰੀਏ। ਤੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਸਾਰੇ ਜਾਣੇ। ਤੇ ਹੁਣ ਫਿਰ ਮਿਲਾਂਗੇ ਅਗਲੇ ਨਵੇਂ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ।
ਚਲੋ ਠੀਕ ਆ ਜੀ, ਮਿਲਦੇ ਆ ਫਿਰ।